ਮਿੱਤਰੋ, ਚਾਲੇ ਪੈ ਗਏ, ਚਾਲੇ ਪੈ ਗਏ ਟਰੈਕਟਰ ਦੇ। ਚਮਕੌਰ ਸਾਹਿਬ ਵਾਲਿਆਂ ਦਾ ਤਾਂ ਨੰਬਰਾਂ ਦੇ ਵਿੱਚ ਹੀ ਰਹਿੰਦਾ ਕਹਿੰਦੇ ਮਿੱਤਰੋ, ਆਹ ਟਰੈਕਟਰ ਨੰਬਰਾਂ ਦੇ ਵਿੱਚ ਹੀ ਰਹਿੰਦਾ ਇਹ। ਅੱਜ ਦੇਖਦੇ ਆ ਮਿੱਤਰੋ ਕਿੰਨੇ ਟਾਈਮ ਦੇ ਵਿੱਚ ਗੇੜੇ ਲਾਊ ਇਹ ਟਰੈਕਟਰ। ਤੇ ਪਹਿਲਾ ਚੱਕਰ ਲਾਈ ਜਾਂਦਾ ਜੀ ਇਹ ਟਰੈਕਟਰ। ਤੇ ਅੱਜ ਦੇਖਦੇ ਆ ਕਿੰਨੇ ਟਾਈਮ ਦੇ ਵਿੱਚ ਗੇੜੇ ਲਾ ਕੇ ਇਹ ਟਰੈਕਟਰ ਮਿੱਤਰੋ ਕਮਾਲਾਂ ਕਰਦਾ। ਪਹਿਲਾ ਚੱਕਰ ਤੇ ਸਲੈਂਸਰ ਜਿਹਾ ਲਾਹ ਕੇ ਦੇਖੋ ਇਧਰਲੇ ਪਾਸੇ ਧੂੰਏ ਦੀ ਲਾਟ ਕਿਹੜੇ ਲੋਟ ਉੱਡਦੀ ਆ। ਦੇਖੋ ਇਧਰਲੇ ਪਾਸੇ ਮਿੱਤਰੋ, ਧੂੰਆਂ ਧਾਰ ਕਰਦਾ ਤੁਰਿਆ ਜਾਂਦਾ। ਟਰੈਕਟਰ ਨੇ ਕਹਿੰਦੇ ਮਿੱਤਰੋ 28 ਨਵੰਬਰ ਨੂੰ ਪਹਿਲਾ ਮੈਚ ਖੇਡਿਆ ਸੀ ਤੇ ਪਹਿਲੇ ਮੈਚ ਦੀ ਪਹਿਲਾ ਨੰਬਰ ਸੀ ਟਰੈਕਟਰ ਦਾ ਇਹਦਾ। ਦੇਖੋ ਇਧਰਲੇ ਪਾਸੇ ਮਿੱਤਰੋ ਆਉਂਦਾ ਨੱਸਦਾ। ਕਿਆ ਬਾਤ ਆ। ਦੇਖੋ ਮਿੱਤਰੋ, ਪਹਿਲਾ ਚੱਕਰ ਹੋ ਗਿਆ ਜੀ ਟਰੈਕਟਰ ਦਾ ਪੂਰਾ ਤੇ ਦੂਜਾ ਚੱਕਰ ਚੱਲ ਪਿਆ। ਕਹਿੰਦੇ ਮਿੱਤਰੋ ਦੋਨੇ ਚੱਕਰ ਹੋ ਜਾਣਗੇ ਪੂਰੇ ਤੇ ਲਾਈਨ ਜੀ ਉਡੀਕੀ ਜਾਂਦੀ ਆ। ਇਹ ਹੋ ਗਿਆ ਕੰਮ, ਦੋ ਚੱਕਰ ਲਾ ਤੇ ਟਰੈਕਟਰ ਨੇ ਮਿੱਤਰੋ।
ਇੱਕ ਵਾਰੀ ਨੋਟ ਕਰੋ ਜੀ।